ਦੇਖੋ ਸਰਸਵੀਰ ਬਾਦਲ ਦਾ ਸਿੱਖੇ ਨਹੀਂ ਹੈ ਸਰਸਵੀਰ ਬਾਦਲ ਦੀ ਚਾਦੀ ਪ੍ਰਧਾਨਗੀ ਹੈ ਨਾਮ ਪ੍ਰਤਾਪ ਸਿੰਘ ਬਾਦਲ ਸੀਗੇ ਇਹ ਸਿੱਖੀ ਦੀ ਕੋਈ ਮर्यादा ਜਿਹੜੀ ਹੈ ਉਹ ਕਾਇਮ ਰੱਖਿਓ ਨਹੀਂ ਸਟ੍ਰੇਲੇ ਬੇਅਦਬੀ ਤਰਾਈ ਬਰਗਾੜੀ ਦੀ ਬੇਅਦਬੀ ਕੋਈ ਜੋ ਹਰ ਸਿੰਘ ਬਾੜੇ ਵਿੱਚੋਂ ਪਾਵਨ ਸਰੂਪ ਦਰੂ ਗੁਰੂ ਗ੍ਰੰਥ ਸਾਹਿਬ ਦਾ ਚੋਰੀ ਕਰਾਇਆ ਸਿੱਖ ਪੰਥ ਦੀਆਂ ਧਜੀਆਂ ਉਡਾਈਆਂ ਤੇ ਸਿੱਖ ਪੰਥ ਦੀ ਹਰੇਕ ਮਰਿਆਦਾ ਦੀ ਢੋਰ ਉਲੰਘਣਾ ਕੀਤੀ ਸੋ ਇਹ ਨੂੰ ਸ਼ਰਵੀਰ ਬਾਦਲ ਨੂੰ ਕੌਣ ਮੰਨਦਾ ਵੀ ਇਹ ਅਕਾਲੀ ਦਲ ਦਾ ਪ੍ਰਧਾਨ ਹੈ ਇਹ ਅੱਜ ਤਿੰਨ ਸੀਟਾਂ ਵਿਧਾਨ ਸਭਾ ਵਿੱਚ ਨੇ ਉਹਦੇ ਕਿਉਂ ਵੀ ਐਮਐਲਏ ਇਹਨਾਂ ਦੀ ਮੀਟਿੰਗ ਚ ਆਉਂਦਾ ਦੋ ਐਮਐਲਏ ਆਉਂਦੇ ਨਹੀਂ ਹਨ ਦੇਖੋ ਮੈਂ ਬਦਲਣ ਦੀ ਗੱਲ ਨਹੀਂ ਕਰ ਰਿਹਾ ਮੈਂ ਤਾਂ ਇਹ ਗੱਲ ਕਰ ਰਿਹਾ ਕਿ ਅਕਾਲੀ ਦਲ ਜਿਹੜਾ 1920 ਦੇ ਵਿੱਚ ਕਾਇਮ ਹੋਇਆ ਸੀ ਜਿਸ ਮੰਤਵ ਨਾਲ ਜਿਸ ਮਕਸਦ ਦੇ ਨਾਲ ਉਹ ਕਾਇਮ ਕੀਤਾ ਗਿਆ ਸੀ ਉਸ ਦੀ ਪੁਨਰ ਸਿਰਜੀਤੀ ਚਰੀ ਜਾਵੇ ਬਦਲਣ ਦੀ ਗੱਲ ਤੇ ਹੁੰਦੀ ਹੈ ਕਿ ਹੁਣ ਜਿਹੜਾ ਆਪਣੇ ਆਪ ਨੂੰ ਅਕਾਲੀ ਦਲ ਕਹਾਉਂਦਾ ਹੈ ਤੇ ਇਲੈਕਸ਼ਨ ਕਮਿਸ਼ਨ ਨਾਲ ਰਜਿਸਟਰਡ ਹੈ ਮੈਂ ਉਸੇ ਦੇ ਪ੍ਰਧਾਨ ਨੂੰ ਬਦਲਣ ਦੀ ਗੱਲ ਕਰਦਾ ਹਾਂ ਮਾ ਉਹਨੂੰ ਅਸਲ ਅਕਾਲੀ ਦਲ ਮੰਨਦਾ ਹਾਂ ਉਹ ਤਾਂ ਅਕਾਲੀ ਦਲ ਉਹ ਹੈ ਹੀ ਨਹੀਂ ਜਿਹੜਾ 1920 ਦੇ ਵਿੱਚ ਚੈਮ ਹੋਇਆ ਸੀ ਜਿਸ ਦੀ ਪੰਥਕ ਰਾਜਨੀਤੀ ਸੀ ਇਹ ਤਾਂ ਮੋਗੇ ਦੀ ਕਾਨਫਰੰਸ ਚ ਪ੍ਰਤਾਪ ਸਿੰਘ ਬਾਦਲ ਨੇ ਇਹ ਕਹਿਤਾ ਸੀ ਕਿ ਇਹ ਪੰਥਕ ਅਕਾਲੀ ਦਲ ਨਹੀਂ ਹੈ ਬਲਕਿ ਇਹ ਤਾਂ ਪੰਜਾਬ ਦੀ ਪਾਰਟੀ ਹੈ ਇਹ ਜਿਹੜੇ ਸ਼੍ਰੋਮਣੀ ਅਕਾਲੀ ਦਲ ਆ ਉਹ ਸਿੱਖਾਂ ਦੀ ਪ੍ਰਤਨਿਧਤਾ ਕਰਨ ਨੂੰ ਬਣਾਇਆ ਗਿਆ ਸੀ ਸਿੱਖ ਮੁੱਦਿਆਂ ਨੂੰ ਚੱਕਣ ਨੂੰ ਬਣਾਇਆ ਗਿਆ ਸੀ ਬੜੀ ਕੁਰਬਾਨੀ ਪਿਛੋਂ ਹੋਂਦ ਵਿੱਚ ਆਇਆ ਸੀ ਉਹ ਮੈਂ ਉਸ ਅਕਾਲੀ ਦਲ ਦੀ ਪੁਨਰ ਸਿਰਜੀਤੀ ਦੀ ਗੱਲ ਕਰੀ ਹੈ ਤੇ ਮੈਂ ਏ ਵੀ ਕਿਹਾ ਕਿ ਭਾਈ ਜਸਵੀਰ ਸਿੰਘ ਦੇ ਰੋਡੇ ਜਿਹੜੇ ਸਿੰਘ ਸਾਹਿਬ ਨੇ ਅਕਾਲ ਤਖਤ ਸਾਹਿਬ ਦੇ ਸਾਫਤਾ ਜਥੇਦਾਰ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਭਤੀਜੇ ਨੇ ਅਤੇ ਬਾਬਾ ਜਗਵਿੰਦਰ ਸਿੰਘ ਦੇ ਜਿਹੜੇ ਨੇ ਪੋਤੇ ਨੇ ਤੇ ਉਹ ਇੱਕ ਵੱਡੇ ਸ਼ਹੀਦੀ ਪਰਿਵਾਰ ਦੇ ਨਾਲ ਸਬੰਧਤ ਨੇ ਉਹ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਵੇ ਉਹ ਸਤਾਲੀ ਦਲ ਦਾ ਮਰਗੀ ਜਸਵੀਰ ਸਿੰਘ ਹੀ ਕਿਉਂ ਤੁਹਾਨੂੰ ਕੀ ਲੱਗੀ ਹਾਂ ਜੀ ਜਸਵੀਰ ਸਿੰਘ ਰੋਡੇ ਹੀ ਕਿਉਂ ਠੀਕ ਲੱਗੇ ਦੇਖੋ ਭਾਈ ਜਸਵੀਰ ਸਿੰਘ ਰੋਡੇ ਦੀ ਇਸ ਲਈ ਠੀਕ ਲੱਗੀ ਉਹ ਤਿੰਨ ਮੁੱਦੇ ਨੇ ਉਸ ਦੇ ਵਿੱਚ ਪਹਿਲਾ ਮੁੱਦਾ ਇਹ ਹੈ ਕਿ ਉਹ ਮਹਾਨ ਜਿਹੜੀ ਸ਼ਹਾਦਤ ਦੇਣ ਵਾਲੇ ਪਰਿਵਾਰ ਦੇ ਵਿੱਚ ਉਹ ਨੇ ਉਹ ਤੇ ਪਹਿਲੀ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਉਹ ਸਕੇ ਭਤੀਜੇ ਨੇ ਬਾਬਾ ਜਗਵਿੰਦਰ ਸਿੰਘ ਦੇ ਉਹ ਪੁੱਤਰ ਨੇ ਤੇ ਦੂਸਰਾ ਉਹਨਾਂ ਦੇ ਪਿਤਾ ਜਦੀਰ ਸਿੰਘ ਉਹ ਅਮਰ ਸ਼ਹੀਦ ਹੋਏ ਨੇ ਸਿੱਖ ਸੰਘਰਸ਼ ਦੇ ਵਿੱਚ ਉਹਨਾਂ ਨੇ ਕੁਰਬਾਨੀ ਦਿੱਤੀ ਉਹਨਾਂ ਦੇ ਭਰਾ ਜ ਸਰਦਾਰ ਸਵਰਨ ਸਿੰਘ ਵੀ ਸ਼ਹੀਦ ਹੋਏ ਦਰਬਾਰ ਸਾਹਿਬ ਦੇ ਵਿੱਚ ਬਲੂ ਸਟਾਰ ਵੇਲੇ ਇਹ ਜਦੋਂ ਜੇ ਜ਼ਬਰ ਜ਼ੁਲਮ ਹੋ ਰਿਹਾ ਸੀ ਉਹਨਾਂ ਨੇ ਮਹਾਨ ਸ਼ਹਾਦਤ ਦਿੱਤੀ ਉਹਨਾਂ ਦੇ ਭਰਾ ਲਖਵੀਰ ਸਿੰਘ ਰੋਡੇ ਜਿਹੜੇ ਨੇ ਉਹਨਾਂ ਨੇ ਵੀ ਆਪਣੀ ਸ਼ਹਾਦਤ ਦਿੱਤੀ ਤੇ ਉਹ ਪਰਿਵਾਰ ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਪੈਦਾ ਹੋਏ ਬਾਬਾ ਜੋਗਿੰਦਰ ਸਿੰਘ ਹੋਏ ਸਰਦਾਰ ਜਗੀਰ ਸਿੰਘ ਹੋਏ ਸਰਦਾਰ ਸੁਵਰਨ ਸਿੰਘ ਹੋਏ ਤੇ ਸਰਦਾਰ ਲਖਵੀਰ ਸਿੰਘ ਰੋੜੇ ਹੋਏ ਇਹ ਹੀ ਜੇ ਪਰਿਵਾਰ ਦਾ ਜਿਹੜਾ ਸ਼ਹੀਦ ਪਰਿਵਾਰ ਹੈ ਉਸ ਦੇ ਜਿਹੜੇ ਚਰਤਾ ਧਰਤਾ ਜਿਹੜੇ ਨੇ ਉਸ ਦੇ ਵੀ ਹੁਣ ਵਿਚਰਨ ਵਾਲੇ ਨੇ ਜਿਹੜੇ ਉਸ ਪਰਿਵਾਰ ਦੇ ਚ ਨਹੀਂ ਉਹ ਭਾਈ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋੜੇ ਜਿਹੜੇ ਕਿ ਅਟਾਲਤ ਸਿੰਘ ਸਾਹਿਬ ਦੇ ਸਾਥਕ ਜਸੇਦਾਰ ਵੀ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਜ਼ਥੇਦਾਰੀ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ ਉਹ ਸ਼ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹੋਣ ਦੇ ਬਿਲਕੁਲ ਲਾਇਕ ਫਾਇਕ ਨੇ ਇਸ ਮਤਲਬ ਥੋੜੀ ਜਸਵੀਰ ਸਿੰਘ ਉਹਨਾਂ ਨਾਲ ਗੱਲ ਵੀ ਦੇਖੋ ਉਹਨਾਂ ਨਾਲ ਤਾਂ ਗੱਲ ਹੋਣ ਦੀ ਲੋੜੇ ਨਹੀਂ ਹੁੰਦੀ ਨਾ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੇਰੀ ਤਜਵੀਜ਼ ਰੱਖੋ ਤੇ ਉਹ ਤਾਂ ਜਿਹੜੀ ਹੈਗੀ ਆ ਉਹ ਸੰਗਤ ਨਾਲ ਮੇਰੀ ਗੱਲ ਹੋਈ ਤੇ ਸਾਰੇ ਸੰਗਤ ਦੀ ਸੋਚੇ ਜਿਹੜੀ ਸੀ ਖਾਲਸਾ ਪੰਥ ਦੀ ਆਵਾਜ਼ ਸੀ ਤੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋਡੇ ਜਿਹੜੇ ਨੇ ਉਹ ਪੁਨਰ ਸਿਰਜ ਜੀਤ 44 ਦਲ ਦੇ ਪ੍ਰਧਾਨ ਹੋਣੇ ਚਾਹੀਦੇ ਨੇ। ਸੁਖਵੀਰ ਬਾਦਲ ਦੀ ਪ੍ਰਧਾਨਗੀ ਨੂੰ ਤੁਹਾਨੂੰ ਕੀ ਨੁਕਸ ਨਜ਼ਰ ਆਉਂਦਾ ਜੀ? ਦੇਖੋ ਸੁਖਵੀਰ ਬਾਦਲ ਤਾਂ ਸਿੱਖੇ ਨਹੀਂ ਹੈ। ਸਰਵੀਰ ਬਾਦਲ ਦੀ ਤਾਂ ਦੀ ਪ੍ਰਧਾਨਗੀ ਹੈ ਨਾਮ ਪ੍ਰਤਾਪ ਸਿੰਘ ਬਾਦਲ ਸੀਗੇ ਇਹ ਲੋਕ ਤਾਂ ਇਹਨਾਂ ਨੇ ਸਿੱਖੀ ਦੀ ਕੋਈ ਮਰਿਆਦਾ ਜਿਹੜੀ ਆ ਉਹ ਕਾਇਮ ਰੱਖਿਓ ਨਹੀਂ ਇਹਨਾਂ ਨੇ ਬੇਅਦਬ ਇਤਰਾਈ ਬਰਗਾੜੀ ਦੀ ਬੇਅਦਬ ਕੋਈ ਜਵਾਰ ਸਿੰਘ ਬਾੜੇ ਵਿੱਚੋਂ ਪਵਨ ਸਰੂਪ ਗੁਰੂ ਗ੍ਰੰਥ ਸਾਹਿਬ ਦਾ ਚੋਰੀ ਕਰਾਇਆ ਫਿਰ ਇਹਨਾਂ ਨੇ ਬਹਿਬਲ ਚਲਾਣ ਗੋਲੀ ਚਲਾਈ ਇਹਨਾਂ ਨੇ ਕੂਟ ਤਪੂਰੇ ਗੋਲੀ ਚਲਾਈ ਇਹਨਾਂ ਨੇ ਜਿਹੜੀ ਅਣਮੰਗੀ ਮਾਫੀ ਜਾਲੀ ਮਾਫੀ ਜਿਹੜੀ ਸੀ ਜੀ ਉਹ ਜਿਹੜਾ ਆਪਣੇ ਆਪ ਨੂੰ ਅਰਾਮ ਰਹੀਮ ਕਹੋਂਦਾ ਗੁਰਮੀਤ ਰਾਮ ਰਹੀਮ ਉਹਨੂੰ ਦਵਾਈ ਕਰੋੜਾ ਰੁਪਇਆ ਖਰਚ ਕੀਤਾ ਸਿੱਖ ਪੰਥ ਦੀਆਂ ਧਜੀਆਂ ਉਡਾਈਆਂ ਤੇ ਸਿੱਖ ਪੰਥ ਦੀ ਹਰੇਕ ਮਰਿਆਦਾ ਦੀ ਢੋਰ ਉਲੰਘਣਾ ਕੀਤੀ ਸੋ ਇਹ ਨੂੰ ਵੀਰਵਾਦ ਨੂੰ ਕੌਣ ਮੰਨਦਾ ਵੀ ਇਹ ਅਕਾਲੀ ਦਲ ਦਾ ਪ੍ਰਧਾਨ ਹੈ ਤੁਹਾਨੂੰ ਲੱਗਦਾ ਹੈ ਕਿ ਇਹ ਪ੍ਰਧਾਨ ਬਦਲਣਾ ਇੰਨਾ ਆਸਾਨ ਨਹੀਂ ਹੈ ਆਸਾਨ ਨਹੀਂ ਰਹਿਣ ਵਾਲਾ ਕਿਉਂਕਿ ਅਜੇ ਤੱਕ ਸੂਵੀਰਵਾਦ ਨੇ ਸੀਫੇ ਦੀ ਦੇਣ ਦੀ ਅਮਰਿਤ ਦੇਣ ਲਈ ਕੋਈ ਤਿਆਰੀ ਨਹੀਂ ਦੇਖੋ ਸੰਜਤ ਨੇ ਪ੍ਰਧਾਨ ਤਾਂ ਪਹਿਲਾਂ ਹੀ ਬਦਲਤਾ ਕਿਉਂਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਉਸ ਨੂੰ ਸੰਜਤ ਰਾਜ ਕਰਨ ਵਾਲੀ ਪਾਰਟੀ ਬਣਾਉਂਦੀ ਸੀ ਜਾਂ ਮੁੱਖ ਜਿਹੜੀ ਮਜ਼ਬੂਤ ਵਿਰੋਧੀ ਧਿਰ ਬਣਾਉਂਦੀ ਸੀ ਇੰਨੀਆਂ ਸੀਟਾਂ ਉਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਉਂਦੀਆਂ ਸੀ ਜਦੋਂ ਪੰਜਾਬੀ ਸੂਬਾ ਬਣਿਆ ਤੇ ਪਹਿਲੀ ਚੋਣ 1967 ਦੇ ਵਿੱਚ ਹੋਈ ਆ ਉਸ ਸਮੇਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਦੀ ਇਹ ਹਾਲਤ ਸੀ ਤੇ ਅੱਜ ਤਿੰਨ ਸੀਟਾਂ ਵਿਧਾਨ ਸਭਾ ਵਿੱਚ ਨੇ ਉਹਦੇ ਚੋਂ ਵੀ ਐਮ ਐਲ ਏ ਇਹਨਾਂ ਦੀ ਮੀਟਿੰਗ ਚਾਹੁੰਦਾ ਦੋ ਐਮ ਐਲ ਏ ਆਉਂਦੇ ਨਹੀਂ ਹਨ ਇੰਨੀ ਵੱਡੀ ਦੁਰਦਸ਼ਾ ਤਾਂ ਕਦੇ ਹੋਈ ਨਹੀਂ ਇਹਨਾਂ ਨੂੰ ਸੰਜਤ ਨੇ ਪਹਿਲੇ ਹੀ ਲਾ ਦਿੱਤਾ ਸੁਖਵੀਰ ਬਾਦਲੇ ਦੇ ਅਸਤੀਫਾ ਦੇਣ ਦੀ ਚੀ ਲੋੜ ਹੈ ਅਸਤੀਫਾ ਤਾਂ ਹੋ ਹੀ ਗਿਆ ਜਿਹਦੇ ਪੱਲੇ ਕੁਝ ਨਹੀਂ ਹੈ ਹੁਣ ਇੱਕ ਜਿਹੜੀ ਐ ਸੀਟ ਪਾਰਲੀਮੈਂਟ ਦੇ ਵਿੱਚ ਜਿੱਤੀ ਐ ਉਹ ਵੀ ਇੱਕ بڑا ਜਿਹੜਾ ਸੀ ਇਹਨਾਂ ਨੇ ਜ਼ਹਿਰ ਨਾਲ ਇੱਕ ਸਮਝੌਤਾ ਕਰਕੇ ਜਿੱਤੀ ਐ ਮੈਂ ਉਸ ਬਾਰੇ ਅਜੇ ਕੁਝ ਨਹੀਂ ਬੋਲਣਾ ਚਾਹੁੰਦਾ ਤੇ ਇਹਨਾਂ ਦਾ ਕੋਈ ਹੈ ਹੀ ਦਰਜਾ ਬੰਦ ਹੈ ਹੀ ਨਹੀਂ ਸ਼ਰੌਨੀ ਅਕਾਲੀ ਦਲ ਹੈ ਹੀ ਨਹੀਂ ਹੁਣ ਕਿ ਤੁਹਾਨੂੰ ਲੱਗਦਾ ਹੈ ਕਿ ਜਸਵੀਰ ਸਿੰਘ ਰੋਡੇ ਪ੍ਰਧਾਨ ਬਣਨ ਦਾ ਅਕਲ-ਗਲਦੀ ਦਾ ਉਭਾਰ ਹੋਵੇਗਾ ਮੋੜ ਮੋੜ ਲਿਆ ਲਿਆ ਜਾਵੇ ਜਿਵੇਂ ਪਹਿਲੇ ਮੋੜ ਕਰੇ ਦਰੋਂ ਦੇਖੋ ਸੰਤ ਜਰਨੈਲ ਸਿੰਘ ਪਿੰਡਰਾ ਵਾਲੇ ਨੇ ਆਪਣੇ ਕਾਲ ਦੇ ਵਿੱਚ ਜ਼ਮੀਨ ਹਲਾਤੀ ਸੀ ਬਾਬਾ ਜੋਗਿੰਦਰ ਸਿੰਘ ਨੇ ਇੰਨੀ ਜ਼ਬਰਦਸਤ ਰਾਜਨੀਤੀ ਕੀਤੀ ਸੀ ਸਿੱਖ ਪੰਥ ਦੀ ਮਹਾਨ ਤੁਰਬਾਨੀ ਵਿੱਚੋਂ ਤੇ 13 ਵਿੱਚੋਂ 10 ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਪਾਰਲੀਮੈਂਟ ਦੀਆਂ ਉਹਨਾਂ ਦੀ ਪ੍ਰਧਾਨਗੀ ਵੇਲੇ ਆਈਆਂ ਸੀਗੀਆਂ ਤੇ ਇਹ ਸਾਲਾ ਦੇ ਵਿੱਚ ਇਹੋ ਜਿਹੇ ਪਰਿਵਾਰ ਨਾਲ ਸੰਬੰਧਤ ਤੇ ਸ਼ਹੀਦਾਂ ਦੇ ਪਰਿਵਾਰ ਦੇ ਨਾਲ ਸੰਬੰਧਤ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਰੋੜੇ ਨਿਸ਼ਚਿਤ तौर ਤੇ ਵਾਰ ਲਿਆਉਣ ਜੇ ਸ਼ਰੌਨੀ ਟਾਲੀ ਦਲ ਦਾ ਉਹਨਾਂ ਨਾਲੋਂ ਹੋਰ ਵਧੀਆ ਤੇ ਸੁਚੋਜਾ ਜਿਹੜਾ ਹੈਗਾ ਹੁਰ ਤੂੰ ਬਦਲ ਹੋਈ ਨਹੀਂ ਸਕਦਾ ਫਰੀਦਕੁਰ ਤੋਂ ਸੰਸਦ ਜਸ ਸਰਬਜੀਤ ਸਿੰਘ ਆਸਾਨੇ ਵੀ ਨਵੀਂ ਸਿਆਸੀ ਪਾਰਟੀ ਬਣਾਉਣ ਦੀ ਐਲਾਨ ਕੀਤੀ ਹੈ ਕਿ ਤੁਸੀਂ ਇਹਨਾਂ ਤੁਸੀਂ ਇਸ ਨਾਲ ਕਿਵੇਂ ਦੇਖਦੇ ਹੋ ਦੇਖੋ ਜੀ ਪਾਰਟੀ ਤਾਂ ਜਿਹੜੀ ਬਣਾਉਂਦਾ ਉਹਨਾਂ ਨੇ ਕੀ ਐਲਾਨ ਕੀਤਾ ਉਹ ਉੱਥੇ ਕੀਤਾ ਸੀ ਦਾ ਉਸ ਦੇ ਵਿੱਚੋਂ ਜਿਹੜੀਆਂ ਜੱਲਾ ਉਹਨਾਂ ਨੇ ਚਾਹੀਆਂ ਉਸ ਬਾਰੇ ਮੈਂ ਟਿੱਪਣੀ ਨਹੀਂ ਪਰੰਤੂ ਜਿਹੜਾ ਹੈਗਾ ਕਾਲੀ ਦਲ ਤਾਂ ਜਿਹੜੀ ਪੁਨਰਸੁਰਜੀਤੀ ਹੈ ਉਸ ਦੀ ਇਹ ਆਪਣਾ ਐਸੈਂਸ ਹੈ ਭਾਈ ਜਸਵੀਰ ਸਿੰਘ ਰੋਡੇ ਦੀ ਰਵਾਈ ਵਿੱਚੇ ਹੋਵੇ ਜੀ ਅਮਿਲਪਾਲ ਨਾਲ ਥੋੜੀ ਆਖਰੀ ਮੁਲਾਕਾਤ ਕਿਦੂ ਹੋਈ ਜੀ ਮੇਰੀ ਆਖਰੀ ਮੁਲਾਕਾਤ ਭਾਈ ਅਮਰਪਾਲ ਸਿੰਘ ਦੇ ਨਾਲ 5 ਜੂਨ ਨੂੰ ਹੋਈ ਹੈ ਜੀ ਜਿੱਦ ਇਲੈਕਸ਼ਨ ਉਹ ਬਾਅਦਤੋਂ ਹਾਂ ਇਲੈਕਸ਼ਨ ਤੋਂ 4 ਨੂੰ 4 ਤਰੀਕ ਨੂੰ ਨਤੀਜਾ ਆਇਆ ਤੇ 5 ਤਰੀਕ ਨੂੰ ਪਹਿਲਾਂ ਹੀ ਅਸੀਂ ਸਮਨ ਨਿਰਧਾਰਤ ਕੀਤਾ ਹੋਇਆ ਸੀ ਉਹਨਾਂ ਨੇ ਮੈਨੂੰ ਕਿਹਾ ਸੀ ਜੇ 5 ਜੂਨ ਨੂੰ ਤੁਸੀਂ ਹਰ ਹਾਲਤ ਵਿੱਚ ਆਇਓ ਤੇ 5 ਜੂਨ ਨੂੰ ਮੈਂ ਜੇਲ੍ਹ ਦੇ ਵਿੱਚ ਗਿਆ ਸੀ ਸਾਡੀ ਲੰਬੀ ਚੌੜੀ ਜਿਹੜੀ ਮੁਲਾਕਾਤ ਹੋਈ ਸੀ ਅਮਿਤ ਪਾਲ ਦੀ ਪ੍ਰਾਣੂਗਤੀ ਤੁਰਤੇ ਡਰਗ ਨਾਲ ਉਤਾਰੀ ਦੀ ਤੁਸੀਂ ਕਿਸ ਤਰ੍ਹਾਂ ਦੇਖਿਆ ਦੇਖੋ ਉਹ ਤਾਂ ਇੱਕ ਝੂਠਾ ਮੁਤਦਮਾ ਬਣਾਇਆ ਹੈ ਉਹ ਤਾਂ ਭਾਈ ਸਾਹਿਬ ਨੂੰ ਬਦਨਾਮ ਕਰਨ ਦੇ ਲਈ ਬਣਾਇਆ ਮੈਂ ਪਹਿਲਾਂ ਵੀ ਕਈ ਵਾਰੀ ਕਹਿ ਚੁੱਕਿਆ ਕਿ ਉਹ ਮੁਤਦਮੇ ਦੀ ਕੋਈ ਤੋਕੇ ਨਹੀਂ ਬੰਦੀ ਆ ਪਰਲੀਮੈਂਟ ਲੋਕ ਸਭਾ ਜਿਹੜੀ ਇਹ ਸ਼ੁਰੂ ਹੋਣ ਲੱਗੀ ਹੈ ਤੇ ਉਹਦੇ ਵਿੱਚ ਜਿਸ ਤਰ੍ਹਾਂ ਹੁੰਦਾ ਉਹ ਤਾਂ ਆਉਣ ਵਾਲਾ ਸਮੇਂ ਦੱਸੂਗਾ